ਰਾਜਾਸਾਂਸੀ ਤੇ ਅਜਨਾਲਾ ਦੇ ਪਿੰਡਾਂ ਦੇ ਅੰਦਰ ਜਿਹੜੇ ਹਾਲਾਤ ਹੈ, ਉਹਨਾਂ ਨੂੰ ਮੈਂ ਦੇਖ ਕੇ ਆ ਰਿਹਾ। ਬਹੁਤ ਹੀ ਗੰਭੀਰ ਉੱਥੇ ਜਿਹੜੀ ਪੋਜੀਸ਼ਨ ਬਣੀ ਹੋਈ ਹੈ। ਕਰੀਬਨ ਕਰੀਬਨ ਸੌ ਪਿੰਡ ਹੈ ਜਿਹੜੇ ਇਸ ਪਾਣੀ ਦੀ ਸੱਟ 'ਚ ਆਏ ਹੈ। ਕਿੰਨਾ ਕੁ ਰਕਬਾ, ਕਿੰਨੀ ਕੁ ਫਸਲ ਤਬਾਹ ਹੋਈ ਹੈ, ਉਹ ਤਾਂ ਅਜੇ ਬਾਅਦ 'ਚ ਪਤਾ ਲੱਗੂਗਾ, ਪਰ ਉੱਥੇ ਲੋਕਾਂ ਦੇ ਜਿਹੜੀ ਹਾਲਾਤ ਹੈ, ਜਿਸ ਪੋਜੀਸ਼ਨ 'ਚ ਬੈਠੇ, ਚਾਰੋਂ ਪਾਸੇ ਪਾਣੀ ਹੈ ਪਰ ਘਰਾਂ ਦੇ ਵਿੱਚ ਪੀਣ ਨੂੰ ਪਾਣੀ ਕਿਸੇ ਕੋਲ ਵੀ ਹੈ ਨਹੀਂ। ਸਭ ਤੋਂ ਵੱਡਾ ਅਫਸੋਸ ਹੈ, ਉੱਥੇ ਸਰਕਾਰ ਨਾਮ ਦੀ ਕੋਈ ਚੀਜ਼ ਹੈ ਨਹੀਂ। ਵੈਸੇ ਸਵੇਰੇ ਜਦੋਂ ਮੈਂ ਨਿਕਲਿਆ ਸੀ, ਮੈਂ ਗੱਲ ਕਰਦਿਆਂ ਕਿਹਾ ਵੀ ਸੀ, ਮੈਂ ਅੱਜ ਇੱਥੇ ਕੋਈ ਨੁਕਤਾਚੀਨੀ ਕਰਨ ਨਹੀਂ ਆਇਆ। ਮੌਕਾ ਅੱਜ ਰਾਜਨੀਤੀ ਦਾ ਨਹੀਂ, ਮੌਕਾ ਅੱਜ ਪੰਜਾਬ ਦੇ ਲੋਕਾਂ ਦੇ ਉੱਤੇ ਜਿਹੜੀ ਭੀੜ ਪਈ ਹੈ, ਉਹਦੇ ਵਿੱਚ ਆਪਣਾ ਸਹਿਯੋਗ ਦੇਣ ਦਾ ਹੈ। ਉਸੇ ਭਾਵਨਾ ਨਾਲ ਮੈਂ ਹਰੇਕ ਥਾਂ ਇੱਕੋ ਜਾ ਕੇ ਗੱਲ ਕਹੀ ਹੈ ਕਿ ਮੈਂ ਇੱਥੇ ਤੁਹਾਡੇ ਕੋਲ ਕੋਈ ਫੋਟੋ ਖਿਚਾਣ ਜਾਂ ਜਿਹਨੂੰ ਕਹਿੰਦੇ ਆ ਡਿਜ਼ਾਸਟਰ ਟੂਰਿਜ਼ਮ ਵਾਸਤੇ ਨਹੀਂ ਆਇਆ। ਲੋਕਾਂ ਨੂੰ ਆਹੀ ਭਰੋਸਾ ਉੱਥੇ ਦੇ ਕੇ ਆਇਆ ਵੀ ਹੋ ਸਕਦਾ ਸੁਨੀਲ ਦੀ ਆਵਾਜ਼ ਕਿਸੇ ਦੇ ਕੰਨਾਂ ਤਾਈਂ ਪਹੁੰਚੇ ਕਿ ਨਾ ਪਹੁੰਚੇ, ਪਰ ਜੇ ਤੁਹਾਨੂੰ ਯਕੀਨ ਹੈਗਾ, ਜਿਹੜੇ ਲੋਕ ਪ੍ਰਭਾਵਿਤ ਹੈ ਇਸ ਬਾੜ੍ਹ ਦੇ ਨਾਲ, ਤੇ ਤੁਹਾਡੇ ਦਮ ਤੇ ਜਾ ਕੇ ਜੇ ਮੇਰੇ 'ਚ ਤੁਹਾਡਾ ਦਰਦ ਬੋਲਦਾ ਹੈ, ਤਾਂ ਮੈਂ ਸਮਝਦਾ ਜ਼ਰੂਰ ਇਸ ਬੋਲੀ ਸਰਕਾਰ ਦੇ ਕੰਨਾਂ ਦੇ ਵਿੱਚ, ਜਿਸ ਤਰ੍ਹਾਂ ਸ਼ਹੀਦ ਭਗਤ ਸਿੰਘ ਨੇ ਕਿਹਾ ਸੀ, "बहरों को सुनाने के लिए ऊंचा बोलना पड़ता है", ਅੱਜ ਮੈਂ ਤੁਹਾਡੇ ਰਾਹੀਂ ਉਹ ਗੱਲ ਕਰਨ ਵਾਸਤੇ ਇੱਥੇ ਆਇਆ ਵੀ ਇਸ ਸਰਕਾਰ ਨੂੰ ਇਹਦੀ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣ ਵਾਸਤੇ। ਤੇ ਕੋਈ ਜ਼ਿੰਮੇਵਾਰੀ ਦਾ ਅਹਿਸਾਸ ਕਰਾਉਣ ਤੋਂ ਪਹਿਲਾਂ ਆਪਣੀ ਗੱਲ ਤੇ ਮੈਂ ਪਹਿਰਾ ਵੀ ਦੇ ਦਿਆਂ। ਭਗਵੰਤ ਮਾਨ ਜੀ, ਦੋ ਦੋ ਹੱਥ ਹੋਣਗੇ, ਪਹਿਲਾਂ ਇਸ ਸਥਿਤੀ ਨਾਲ ਨਿਬੜ ਲਈਏ, ਉਹਦੇ ਬਾਅਦ ਸਾਰੇ ਸਵਾਲ ਜਵਾਬ ਵੀ ਹੋਣਗੇ। ਅੱਜ ਤਾਂ ਮੈਂ ਸਿਰਫ ਇੰਨਾ ਹੀ ਕਹਿਣ ਆਇਆ ਵੀ ਬੀਜੇਪੀ ਦੇ ਤਰਫੋਂ ਸਾਡਾ ਜੋ ਵੀ ਪ੍ਰੋਗਰਾਮ ਸੀਗਾ, ਜਿਹੜੇ ਅਵੇਅਰਨੈਸ ਕੈਂਪ ਲਾ ਰਹੇ ਸੀ ਸਕੀਮਾਂ ਵਾਸਤੇ, ਉਹ ਸਾਰੇ ਅਸੀਂ ਮੁਲਤਵੀ ਕਰਤੇ ਵੀ ਪਹਿਲਾਂ ਹੜ੍ਹ ਵਾਲੇ ਮਸਲੇ ਦੇ ਵਿੱਚ ਲੋਕਾਂ ਦੇ ਨਾਲ ਖੜੀਏ। ਸਾਡਾ ਜਿੰਨਾ ਕੁ ਵੀ ਪਾਰਟੀ ਦੇ ਪਾਰਟੀ ਦੇ ਕਾਰਜਕਰਤਾਵਾਂ ਦਾ ਜੋ ਸਹਿਯੋਗ ਹੋ ਸਕਦਾ ਹੈ, ਜਾ ਕੇ ਜਿਹੜੇ ਪੀੜਤ ਪ੍ਰਭਾਵਿਤ ਲੋਕ ਹੈ, ਉਹਨਾਂ ਦੀ ਜਾ ਕੇ ਮਦਦ ਕਰੀਏ। ਪਰ ਜਿੱਥੇ ਉਹਨਾਂ ਨੂੰ ਸਹਿਯੋਗ ਦੇਣ ਦੀ ਗੱਲ ਕਰਦੇ ਆ, ਉੱਥੇ ਮੈਨੂੰ ਇੱਕ ਬਹੁਤ ਵੱਡਾ ਅਫਸੋਸ ਹੈ। ਇੱਥੇ ਹੁਣ ਜਦੋਂ ਅਸੀਂ ਆ ਰਹੇ ਹਾਂ ਰਾਜਾ ਸਾਂਸੀ ਵਾਲਾ ਮੋੜ ਮੁੜ ਕੇ ਬਾਈਪਾਸ ਤੇ ਮੁੜੇ ਹਾਂ ਹਵਾਈ ਅੱਡੇ ਤੋਂ, ਉੱਥੇ ਦੇਖਿਓ ਨਵਾਂ ਇੱਕ ਨਾਰਾ ਲੱਗਿਆ ਸਾਈਡ ਤੇ, ਨਵਾਂ ਹੀ ਲਿਖਿਆ, ਪਹਿਲਾਂ ਮੈਂ ਨਹੀਂ ਇਹਨਾਂ ਦਿਨਾਂ 'ਚ ਦੇਖਿਆ। ਉੱਥੇ ਲਿਖਿਆ ਹੈ, ਪੰਜਾਬੀਓ ਦੇਖਿਓ ਕਦੇ ਪੰਜਾਬ ਨੂੰ ਭੁੱਲ ਨਾ ਜਾਇਓ। ਕਿਸੇ ਨਿਕਲਦੇ ਟੱਪਦੇ ਤੁਸੀਂ ਵੀ ਦੇਖ ਲਿਓ, ਦੋ ਚਾਰ ਨਾਰੇ ਉੱਥੇ ਇਸ ਕਿਸਮ ਦੇ ਲੱਗੇ ਹੈ। ਮੈਂ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ, ਪੰਜਾਬ ਨੂੰ ਭੁੱਲ ਨਾ ਜਾਇਓ। ਅਫਸੋਸ ਹੈ ਵੀ ਆਹ ਸਾਰਾ ਕੁਝ ਦ੍ਰਿਸ਼ ਜਿਹੜਾ ਹੋ ਰਿਹਾ ਹੈ ਉਹ ਭਗਵੰਤ ਮਾਨ ਜੀ ਦੇ ਨਾਮ ਦੇ ਹੇਠਾਂ ਹੋ ਰਿਹਾ ਹੈ। ਕਰ ਕੌਣ ਰਿਹਾ ਹੈ? ਦਿੱਲੀ ਤੋਂ ਜਿਹੜੇ ਇਹਨਾਂ ਦੇ ਆਕਾ ਆਏ ਹੈ, ਕੇਜਰੀਵਾਲ ਸਾਹਿਬ, ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ ਤੇ ਬਾਕੀ ਜਿਹੜੇ ਨਈਅਰ ਸਾਹਿਬ ਹੋਰ ਵੀ ਜਿਹੜੇ ਇੱਥੇ ਨਾਲ ਆਏ ਉਹਨਾਂ ਦੇ, ਉਹ ਕਰ ਰਹੇ ਸਭ। ਕਿਉਂਕਿ ਪੰਜਾਬ ਦਾ ਕੋਈ ਪੰਜਾਬੀ ਬੈਠਾ ਹੁੰਦਾ ਤੇ ਅੱਜ ਹਾਲਾਤ ਉੱਥੇ ਨਹੀਂ ਸੀ ਹੋਣੇ। ਕਿਹੜੇ ਹਾਲਾਤਾਂ ਦੀ ਗੱਲ ਕਰੀ ਜਾਂਦਾ ਮੈਂ? ਬੋਨੀ ਅਜਨਾਲਾ ਜੀ ਮੇਰੇ ਨਾਲ ਸੀਗੇ, ਅਸੀਂ ਉੱਥੇ ਜਾ ਕੇ ਆਏ। ਕਹਿੰਦੇ, ਮੈਂ ਕਿਹਾ ਇੱਥੇ ਕੋਈ ਮਦਦ ਜਾਂ ਕੋਈ ਬੇੜੀਆਂ ਪਹੁੰਚੀਆਂ ਕਿ ਨਹੀਂ ਪਹੁੰਚੀਆਂ? ਕਹਿੰਦੇ ਜੀ ਐਨਡੀਆਰਐਫ ਵਾਲਿਆਂ ਦੀਆਂ ਪਹਿਲਾਂ ਤਿੰਨ ਦਿਨ ਪਹਿਲਾਂ ਪੰਜ ਉਹਨਾਂ ਦੀ ਉਹ ਕਸ਼ਤੀਆਂ ਆਈਆਂ, ਪਰ ਦੋ ਦਿਨ ਖੜੀਆਂ ਰਹੀਆਂ ਕਿਉਂਕਿ ਪੈਟਰੋਲ ਦੇ ਪੈਸੇ ਨਹੀਂ ਸੀਗੇ। ਹੁਣ ਆਰਮੀ ਦੇ ਉਹ ਬੋਟਸ ਆਈਆਂ, ਉਹ ਚੱਲ ਰਹੀਆਂ, ਪੈਟਰੋਲ ਉਹਨਾਂ ਨੂੰ ਦੇਣ ਵਾਸਤੇ ਵੀ ਉੱਥੇ ਕੋਈ ਹੈ ਨਹੀਂ। ਆ ਅੱਜ ਦੇ ਦਿਨ ਸਰਕਾਰ ਦਾ ਹਾਲਾਤ ਹੈ। ਪਾਣੀ ਤਾਂ ਕੌਣ ਪਹੁੰਚਾਊਗਾ? ਸੋਸ਼ਲ ਆਰਗੇਨਾਈਜੇਸ਼ਨ ਜਾਂ ਗੁਰੂ ਘਰ ਤੋਂ ਜਿਹੜੇ ਲੰਗਰ ਪਹੁੰਚੇ ਹੈ, ਜਿਹੜੇ ਉੱਥੇ ਲੋਕ ਵੈਲ ਮੀਨਿੰਗ ਪੰਜਾਬੀ ਹੈ, ਉੱਥੇ ਉਹਨਾਂ ਨੂੰ ਮਦਦ ਰਾਸ਼ਨ ਪਹੁੰਚਾ ਰਹੇ ਹੈ, ਜਿੱਥੇ ਇਹਨਾਂ ਨੇ ਕੈਂਪ ਲਵਾਏ ਹੈ ਉਹ ਪਹੁੰਚ ਰਹੇ ਹੈ, ਪਰ ਉੱਥੇ ਕਿਸੇ ਕਿਸਮ ਦਾ ਕੋਈ ਸਹਿਯੋਗ ਹੈ ਨਹੀਂ। ਮੈਂ ਤੁਹਾਡੇ ਰਾਹੀਂ ਅੱਜ ਭਗਵੰਤ ਮਾਨ ਜੀ ਨੂੰ ਆਹ ਕਹਿਣਾ ਚਾਹੁੰਦਾ, ਭਗਵੰਤ ਮਾਨ ਜੀ, ਆਪਣੀ ਜ਼ਿੰਮੇਵਾਰੀ ਸੰਭਾਲੋ। ਸਰਕਾਰ ਲੋਕਾਂ ਨੇ ਵਿਸ਼ਵਾਸ ਦਿੱਤਾ ਹੈ, ਅੱਜ ਜ਼ਿੰਮੇਵਾਰੀ ਸੰਭਾਲੋ, ਜਵਾਬ ਬਾਅਦ ਚ ਲਵਾਂਗੇ। ਕਿਉਂਕਿ ਕੇਂਦਰ ਸਰਕਾਰ ਤੋਂ ਜਿਹੜਾ ਪੈਸਾ ਆਣਾ ਸੀਗਾ ਜਿਹੜੀ ਪਹੁੰਚ ਚੁੱਕਿਆ, ਉਹ ਸਾਰੀਆਂ ਡਿਟੇਲਸ ਜੇ ਤੁਸੀਂ ਕਹੋਗੇ ਮੈਂ ਤੁਹਾਨੂੰ ਡਿਟੇਲਸ ਵੀ ਭੇਜ ਦੇਣਾ। ਛੇ ਸੌ ਗਿਆਰਾਂ ਕਰੋੜ ਰੁਪਈਆ ਟੋਟਲ ਸਟੇਟ ਡਿਜ਼ਾਸਟਰ ਰਿਸਪੌਂਸ ਜਿਹੜਾ ਪੈਸਾ ਸੀਗਾ ਛੇ ਸੌ ਗਿਆਰਾਂ ਕਰੋੜ ਦਾ, ਛੇ ਸੌ ਗਿਆਰਾਂ ਪੁਆਇੰਟ ਦੋ, ਉਹਦੇ ਚੋਂ ਦੋ ਸੌ ਉਨੱਤੀ ਕਰੋੜ ਰੁਪਈਆ ਇਹਨਾਂ ਨੂੰ ਰਿਲੀਜ਼ ਹੋ ਚੁੱਕਿਆ ਹੈ। ਤੇ ਉਸ ਦੋ ਸੌ ਉਨੱਤੀ ਕਰੋੜ ਦਾ ਹਿਸਾਬ ਵੀ ਮੈਂ ਤੁਹਾਨੂੰ ਦੱਸ ਦੇਣਾ।
ਡੇਟ ਕੀ ਹੈ, ਕਿਸ ਦਿਨ ਅਨਾਉਂਸ ਕੀਤਾ ਜੀ, ਕਿਸ ਦਿਨ ਭੇਜੇ?
ਇੱਕ ਮਿੰਟ, ਤੁਸੀਂ ਮੈਂ ਮੇਰੀ ਗੱਲ ਸੁਣ ਲਓ, ਸਾਰਾ ਆ ਜਾਊਗਾ। ਇੱਕ ਮਿੰਟ ਹੌਸਲਾ ਕਰੋ, ਸਾਰਾ ਹੀ ਤੁਹਾਨੂੰ ਦੇ ਮੈਂ ਦੇ ਦੇਣਾ ਜੀ। ਆ ਮੇਰੇ ਕੋਲ ਸੱਤ ਜੁਲਾਈ ਦੀ ਮੰਤਰੀ ਸਾਹਿਬ ਦੀ, ਗੋਇਲ ਸਾਹਿਬ ਦੀ ਸਟੇਟਮੈਂਟ ਹੈ, ਜਿਹੜੇ ਹੜ੍ਹ ਨੂੰ ਹੜ੍ਹ ਨੂੰ ਦੇਖ ਰਹੇ ਹੈ। ਹਾਂਜੀ, ਅੱਜ ਜਿਹੜੀ ਜਲ ਸਰੋਤ ਮੰਤਰੀ ਸਾਹਿਬ, ਉਹਦੇ 'ਚ ਮੈਂ ਇੱਕ ਲਾਈਨ ਪੜ੍ਹ ਕੇ ਸੁਣਾਉਣਾ ਤੁਹਾਨੂੰ ਜੀ। ਆਹ ਸੱਤ ਜੁਲਾਈ ਦੀ ਹੈ ਦੋ ਹਜ਼ਾਰ ਪੱਚੀ। Punjab Water Resources Minister Barinder Kumar Goyal on Monday asserted that the state government has put in place foolproof arrangement of effectively to effectively manage any potential flood-like situation during the ongoing monsoon season. ਆ ਫੂਲ ਪ੍ਰੂਫ ਹੈ ਜੀ। ਆ ਫੂਲ ਪ੍ਰੂਫ ਦੇ ਵਿੱਚ ਆ ਜਿਹੜੇ ਹਾਲਾਤ ਬਣੇ ਹੈ, ਮੈਂ ਇਹਦੇ ਕਰਕੇ ਧਿਆਨ ਇਹਦੇ ਪਾਸੇ ਲੈ ਕੇ ਆਉਣਾ ਚਾਹ ਰਿਹਾ। ਫੂਲ ਪ੍ਰੂਫ ਦੇ ਅੰਦਰ ਆ ਕਹਿੰਦੇ ਹੈ ਅਸੀਂ ਆਹ ਦੇਖੋ, ਮੈਂ ਤੁਸੀਂ ਕਿਹਾ ਵੀ ਕਦੋਂ ਰਿਲੀਜ਼ ਹੋਏ ਪੈਸੇ। ਪੈਸੇ ਹੜ੍ਹ ਆਉਣ ਤੋਂ ਪਹਿਲਾਂ ਜਦੋਂ ਸਾਰੇ ਡਿਜ਼ਾਸਟਰ ਦੀ ਮੈਨੇਜਮੈਂਟ ਮੀਟਿੰਗਸ ਹੋਣੀ ਚਾਹੀਦੀ ਹੈ। ਕਹਿੰਦੇ ਹੈ Goyal uh, Goyal said the Bhagwant Mann led government has prioritized food uh, flood pre pre preparedness by completing key mitigation projects and strengthening the state's emergency response capacity. He informed that over rupees two hundred thirty crore have been spent on flood preservation measures. ਇਹ ਤਾਂ ਦੋ ਸੌ ਤੀਹ ਕਰੋੜ ਰੁਪਏ ਲਾਈ ਬੈਠੇ ਹੈ ਤੇ ਹਾਲਾਤ ਆ ਹੈ, ਭੋਏ ਤੋਂ ਲੈ ਕੇ ਪਠਾਨਕੋਟ ਭੋਏ ਤੋਂ ਲੈ ਕੇ ਸਾਡੇ ਫਾਜ਼ਿਲਕਾ, ਫਿਰੋਜ਼ਪੁਰ ਤਾਈਂ ਸੇਮ ਨਾਲਿਆਂ ਦੀ ਸਫਾਈ ਨਹੀਂ ਹੋਈ। ਜਿਹੜੀ ਗੱਲ ਤੇ ਮੈਂ ਅੱਜ ਤੁਹਾਡੇ ਕੋਲ ਉੱਥੇ ਜਿਹੜਾ ਮੌਕੇ ਤੇ ਜਾ ਕੇ ਆਇਆ, ਮੈਂ ਕੋਈ ਟੂਰਿਜ਼ਮ ਨਹੀਂ ਕਰਕੇ ਆਇਆ। ਜਿਸ ਗੱਲ ਵਾਸਤੇ ਤੁਹਾਨੂੰ ਤਕਲੀਫ ਦਿੱਤੀ ਹੈ, ਮੇਰੇ ਵਾਸਤੇ ਤਾਂ ਖੈਰ ਇੰਨੀ ਜਾਣੀ ਪਛਾਣੀ ਜਗ੍ਹਾ ਨਹੀਂ। ਅੱਜ ਇਸ ਸਾਰੇ ਦੇਖੋ, ਦੋ ਕਿਸਮ ਦੀਆਂ ਆਪਦਾ ਹੈ। ਇੱਕ ਤਾਂ ਰੱਬ ਦੇ ਮੀਂਹ ਦੇ, ਜਿਸ ਕਿਸਮ ਨਾਲ ਮੀਂਹ ਪੈ ਰਿਹਾ ਹੈ ਕਿ it is a extreme ਕਹਿੰਦੇ ਕਲਾਈਮੇਟ ਸਿਚੁਏਸ਼ਨ, ਜਿਹੜੀ ਹਰ ਵਾਰ ਨਹੀਂ ਦੇਖਣ ਨੂੰ ਮਿਲਦੀ। ਤਬਾਹੀ ਹਰ ਵਾਰ ਹੁੰਦੀ ਹੈ, ਪਰ ਐਤਕੀ ਜਿਸ ਤਰ੍ਹਾਂ ਉੱਥੇ ਦੇਖਦੇ ਆ ਤੁਸੀਂ, ਹਿਮਾਚਲ 'ਚ ਦੇਖ ਲਓ, ਉਧਰ ਉਹਨਾਂ ਦੇ ਉੱਤਰਾਖੰਡ 'ਚ ਦੇਖ ਲਓ, ਇੱਥੇ ਦੇਖ ਲਓ, ਜੋ ਕੁਝ ਹਾਲਾਤ ਬਣ ਰਹੇ ਹੈ, ਨਾਰਮਲ ਤੋਂ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈ, ਚਾਹੇ ਉੱਥੇ ਜੰਮੂ ਕਸ਼ਮੀਰ 'ਚ ਹੋਇਆ, ਚਾਹੇ ਇੱਥੇ ਹੋ ਰਿਹਾ। ਪਰ ਕਈ ਕੰਮ ਇਹੋ ਜਿਹੇ ਹੈ ਜਿਹੜੇ ਸਰਕਾਰ ਦੀ ਨਲਾਇਕੀ ਕਰਕੇ, ਦੋ ਨਲਾਇਕੀਆਂ ਸਭ। ਪਹਿਲੀ ਨਲਾਇਕੀ, ਕੋਈ ਵੀ ਅਫਸਰ ਆ ਦੱਸ ਦੇਵੇ ਵੀ ਹੜ੍ਹ ਆਉਣ ਤੋਂ ਪਹਿਲਾਂ ਜਿਹੜੀ ਮੈਂਡੇਟਰੀ ਹੈ, ਜ਼ਰੂਰੀ ਹੈ ਵੀ ਆ ਡਿਜ਼ਾਸਟਰ ਵੀ ਉਹਦੇ ਪ੍ਰੀਪੇਅਰਡਨੈਸ, ਜਿਸ ਗੋਇਲ ਸਾਹਿਬ ਕਹਿ ਰਹੇ ਅਸੀਂ ਤਿਆਰੀ ਕਰ ਲਈ, ਉਹ ਮੀਟਿੰਗ ਕਿਹਨੇ ਲਈ ਸੀ, ਕਿੱਥੇ ਲਈ ਸੀ, ਪ੍ਰਧਾਨ ਮੁੱਖ ਮੰਤਰੀ ਸਾਹਿਬ ਉਹਦੇ 'ਚ ਮੌਜੂਦ ਸੀਗੇ, ਨਹੀਂ ਸੀਗੇ, ਉਹਦਾ ਹਿਸਾਬ ਕਿਤਾਬ ਦੇ ਦੇਣ। ਕਿਉਂਕਿ ਹੁਣ ਤੇਈ ਦੇ ਵਿੱਚ ਵੀ ਜਦੋਂ ਆਇਆ ਸੀਗਾ, ਉਦੋਂ ਤਾਂ ਸ਼ਾਦੀ ਦੀ ਸਾਲਗਿਰਹ ਮਨਾਈ ਜਾ ਰਹੀ ਸੀ, ਹੋ ਸਕਦਾ ਰਹਿ ਗਿਆ ਹੋਵੇ। ਇੱਥੇ ਵੀ ਸਾਲਗਿਰਹ ਮਨਾਈਆਂ ਜਾ ਰਹੀਆਂ ਕਿ ਸਭ ਪੁੱਛਣ ਵਾਲਾ ਸਵਾਲ ਹੈ, ਕਿਉਂ ਇਹਨਾਂ ਦਿਨਾਂ 'ਚ ਸ਼ਾਦੀ ਹੋਈ ਸੀਗੀ। ਇਸ ਕਰਕੇ ਸਾਲਗਿਰਹ ਵੀ ਇਧਰੋਂ ਆ ਜਾਂਦੇ, ਇਧਰੋਂ ਹੜ੍ਹ ਆ ਜਾਂਦਾ, ਦੋਨੋਂ ਕੰਮ ਇਕੱਠੇ ਹੋ ਜਾਂਦੇ। ਪਰ ਕੋਈ ਉਹਦੇ ਵਿੱਚ ਕੋਈ ਇਸ ਕਿਸਮ ਦੀ ਮੀਟਿੰਗ ਨਹੀਂ ਹੋਈ। ਤੇ ਜੇ ਮੀਟਿੰਗ ਹੋਈ ਹੁੰਦੀ ਸਾਹਿਬ, ਆ ਘੋਨੇ ਵਾਲਾ ਜਗ੍ਹਾ ਹੈ, ਤੁਹਾਡੇ ਤੋਂ ਕੋਈ ਲੁਕਿਆ ਨਹੀਂ। ਆ ਜਿਹੜਾ ਧੁੱਸੀ ਬੰਦ ਹੈ, ਆ ਜਿਹੜਾ ਅੱਧੇ ਤੋਂ ਜ਼ਿਆਦਾ ਨੁਕਸਾਨ ਮੈਂ ਸਮਝਦਾ ਵੀ ਵੈਸੇ ਤਾਂ ਇਸ ਇਲਾਕੇ 'ਚ ਜੇ ਪਾਣੀ ਘੁਸਿਆ ਤਾਂ ਹੋ ਸਕਦਾ ਸਾਰਾ ਹੀ ਬਚਤ ਹੋ ਜਾਂਦੀ। ਕਿਉਂ ਆ ਬੰਨ ਕਿਉਂ ਖੁਰਿਆ ਉੱਥੇ? ਕਿਉਂਕਿ ਉੱਥੇ ਮਾਈਨਿੰਗ ਦਾ ਕੰਮ ਹੁੰਦਾ ਸਾਹਿਬ। ਰੇਤੇ ਦੀ ਮਾਈਨਿੰਗ ਜਿਹੜੀ ਹੈ ਉੱਥੇ ਅੰਨ੍ਹੇਵਾਹ ਕੀਤੀ ਗਈ ਹੈ। ਉੱਥੇ ਜਿਹੜੀ ਲੀਹਾਂ ਪਈਆਂ ਪਈਆਂ ਹੈਗੀਆਂ, ਟਰੱਕ ਚੱਲਦੇ ਹੈ ਜਾਂ ਉੱਥੇ ਜਿਹੜੇ ਟਰੈਕਟਰ ਟਰਾਲੇ ਚੱਲਦੇ ਹੈ, ਉੱਥੇ ਜਦੋਂ ਆ ਕੇ ਆ ਝੱਲ ਵੱਜੀ ਹੈ ਪਾਣੀ ਵਾਲੀ, ਉਹ ਜਿਹੜਾ ਧੂਸੀ ਬੰਦਾ ਉਹ ਸਾਰਾ ਰੁੜ ਗਿਆ ਸਾਹਿਬ। ਆ ਪਾਣੀ ਉੱਥੋਂ ਵੜਿਆ ਸਾਹਿਬ। ਇਹਦੇ ਵਾਸਤੇ ਆ ਜਿਹੜਾ ਇਹਨਾਂ ਇਲਾਕਿਆਂ ਦੇ ਵਿੱਚ ਨੁਕਸਾਨ ਹੋਇਆ, ਬਾਕੀ ਸਾਡੇ ਵਾਲਾ ਇਲਾਕਾ ਅਬੋਹਰ, ਫਾਜ਼ਿਲਕਾ, ਉਧਰਲੇ ਪਾਸੇ ਜੇ ਨੁਕਸਾਨ ਹੋ ਰਿਹਾ ਉਹ ਤਾਂ ਹੋ ਸਕਦਾ ਪ੍ਰਾਕਿਰਤਿਕ ਆਪਦਾ ਨਾਲ ਹੋਇਆ ਹੋਵੇ। ਆ ਨਿਰਾ ਤੇ ਨਿਰਾ ਇਸ ਆਮ ਆਦਮੀ ਪਾਰਟੀ ਸਰਕਾਰ ਦੇ ਜਿਹੜੇ ਸੀਗੇ ਵਾਅਦੇ ਸੀਗੇ ਵੀ ਅਸੀਂ ਮਾਈਨਿੰਗ ਨਹੀਂ ਹੋਣ ਦਿਆਂਗੇ ਤੇ ਮਾਈਨਿੰਗ ਨੂੰ ਰੋਕ ਦਿਆਂਗੇ। ਕਲੀਅਰ ਕੱਟ ਸਾਹਿਬ, ਜਿਹਨੂੰ ਕਹਿੰਦੇ ਨਾ ਸਮੋਕਿੰਗ ਗਨ, ਆ ਇੱਕ ਜਿੰਦਾ ਜਾਗਦਾ ਪ੍ਰੂਫ ਹੈ ਜਿਹਦੇ ਕਰਕੇ ਪਾਣੀ ਵੜਿਆ। ਉਸ ਇਲਾਕੇ ਨੂੰ ਪੁੱਛ ਲਓ, ਸੁਨੀਲ ਜਾਖੜ ਹੋ ਸਕਦਾ ਗਲਤ ਕਹਿ ਰਿਹਾ ਹੋਵੇ, ਉਸ ਇਲਾਕੇ ਨੂੰ ਜਾ ਕੇ ਪੁੱਛ ਲਿਓ। ਇਸ ਕਰਕੇ ਭਗਵੰਤ ਮਾਨ ਜੀ, ਤੁਹਾਡਾ ਪਤਾ ਨਹੀਂ ਕੀ ਅੰਡਰਸਟੈਂਡਿੰਗ ਹੈ, ਤੁਸੀਂ ਕਿਉਂ ਸਰਕਾਰ ਇਹਨਾਂ ਨੂੰ ਠੇਕੇ ਤੇ ਦੇ ਰੱਖੀ ਹੈ, ਕੀ ਤੁਹਾਡਾ ਆਪਸ 'ਚ ਮੁੱਕਿਆ ਹੈ? ਪਰ ਅਜੇ ਵੀ ਮੇਰੀ ਤੁਹਾਨੂੰ ਬੇਨਤੀ ਇੰਨੀ ਹੈ ਅੱਜ, ਪਗੜੀ ਸੰਭਾਲ ਜੱਟਾ, ਪੰਜਾਬ ਦਾ ਧਿਆਨ ਕਰੋ। ਭਗਵੰਤ ਮਾਨ ਜੀ, ਸਰਕਾਰ ਵਾਪਸ ਲਓ ਦਿੱਲੀ ਵਾਲਿਆਂ ਤੋਂ। ਦਿੱਲੀ ਵਾਲਿਆਂ ਦਾ ਤਾਂ ਨਾਮ ਬਦਨਾਮ ਤੁਸੀਂ ਕਰਕੇ ਕਰਤਾ, ਕਿਉਂਕਿ ਦਿੱਲੀ ਦੇ ਵਿੱਚ ਸੈਂਟਰਲ ਗਵਰਨਮੈਂਟ ਵੀ ਆਂਦੀ ਹੈ। ਸੈਂਟਰਲ ਗਵਰਨਮੈਂਟ ਹਰੇਕ ਤਰਫੋਂ ਅੱਜ ਜਿਸ ਕਰਕੇ ਮੈਂ ਬੈਠਾ ਇੱਥੇ, ਮੇਰੀ ਕੋਈ ਜ਼ਰੂਰਤ ਹੈ ਨਹੀਂ ਸਾਹਿਬ, ਮੈਂ ਕੋਈ ਇੱਥੇ ਖਰੜ ਪੰਚ ਬਣ ਕੇ ਨਹੀਂ ਆਇਆ, ਨਾ ਹੀ ਪੰਜਾਬ ਦੇ ਮੁੱਖ ਮੰਤਰੀ ਨੂੰ ਬੀਜੇਪੀ ਪੰਜਾਬ ਦੇ ਪ੍ਰਧਾਨ ਦੀ ਸਿਫਾਰਿਸ਼ ਦੀ ਲੋੜ ਹੈ, ਕਿਉਂਕਿ ਪੰਜਾਬ ਦਾ ਆਪਣਾ ਇੱਕ ਵਿਲੱਖਣ ਸਥਾਨ ਹੈਗਾ ਦੇਸ਼ ਦੇ ਅੰਦਰ। ਅਸੀਂ ਦੇਸ਼ ਦੇ ਅਟੂਟ ਅੰਗ ਹੈ, ਅਸੀਂ ਖੜਗ ਭੁਜਾ ਹੈ, we are the sword arm of India. ਸਾਡਾ ਹੱਕ ਬਣਦਾ ਹੈ, ਪਰ ਕੋਈ ਜਾ ਕੇ ਹੱਕ ਰੱਖੇ ਤਾਂ ਸਹੀ ਉੱਥੇ। ਇਹਨਾਂ ਨੇ ਕੋਈ ਪਲਾਨ ਤਿਆਰ ਕੀਤੀ ਹੈ ਕਿ ਭਗਵੰਤ ਮਾਨ ਜੀ ਨੇ, ਮੈਂ ਅੱਜ ਇਸ ਕਹਿਣ ਕਹਿਣ ਆਇਆ, ਕਰੂਗਾ ਬੀਜੇਪੀ ਪੰਜਾਬ ਆਪਣੀ ਕਾਰਵਾਈ ਕਰੂਗੀ। ਤੁਸੀਂ ਹਿੱਲੋ ਤਾਂ ਸਹੀ, ਕੋਈ ਇੱਕ ਪ੍ਰਾਇਰ ਅਸੈਸਮੈਂਟ ਤਾਂ ਲਓ, ਬਣਾਓ ਤਾਂ ਸਹੀ ਜਾ ਕੇ ਵੀ ਕਿੰਨਾ ਨੁਕਸਾਨ ਸਾਨੂੰ ਆ ਹੋਇਆ ਹੈ, ਕਿੰਨੀ ਫਸਲਾਂ ਡੁੱਬੀਆਂ। ਕੱਲੀ ਫਸਲ ਦੀ ਸੁਣ ਲਓ, ਜਿਹੜੀ ਗੱਲ ਦਾ ਮੈਂ ਕਹਿ ਰਿਹਾ, ਪੰਜਾਬੀ ਤਾਂ ਕੋਈ ਕਰ ਹੀ ਨਹੀਂ ਸੀ ਸਕਦਾ। ਕੇਜਰੀਵਾਲ ਸਾਹਿਬ ਟੈਕਸ ਦੇ ਮਾਹਿਰ ਹੋ ਸਕਦੇ ਆ ਸਾਹਿਬ, ਕਿਉਂਕਿ ਪੁਰਾਣੇ ਆਏ I R S ਦੇ ਹੈ। ਸਿਸੋਦੀਆ ਜਿਹਨੂੰ ਕਹਿੰਦੇ ਸਕੂਲ ਦਾ ਬੜਾ ਰੈਵੋਲੂਸ਼ਨ, ਉਹ ਰੈਵੋਲੂਸ਼ਨ ਤਾਂ ਆਪਾਂ ਦੇਖ ਲਈ ਜਿਹੜਾ ਇਹਨਾਂ ਨੇ ਨਾਰੇ ਦਿੱਤੇ ਸੀ ਵੀ ਸਾਮ ਦਾਮ ਦੰਡ ਭੇਦ। ਇਹ ਜੇ ਮਾਸਟਰ ਹੈ ਤਾਂ ਫਿਰ ਅੱਗੇ ਪਤਾ ਨਹੀਂ ਕਿਹਦਾ ਚੇਲੇ ਉਹਨਾਂ ਦੇ ਜਾਣਗੇ, ਛੜਾ ਪਏ ਜੇ ਗੁਰੂ ਹੈ ਤਾਂ ਸਾਹਿਬ ਕਿੱਥੇ ਜਾ ਕੇ ਰੁਕਣਗੇ। ਤੀਜੇ ਸਤਿੰਦਰ ਜੈਨ ਜੀ ਹੈ, ਉਹਨਾਂ ਦੀ ਜਿਹੜੀ ਐਕਸਪਰਟੀਜ਼ ਹੈ ਉਹ ਐਕਸਪਰਟੀਜ਼ ਹੈ ਉਹਨਾਂ ਦੀ ਹੈ ਐਕਸਾਈਜ਼ ਪਾਲਿਸੀ ਦੀ। ਉਹਨਾਂ ਨੂੰ ਨਹੀਂ ਪਤਾ ਵੀ ਜੇ ਆ ਪਾਣੀ ਉੱਥੇ ਖੜ ਗਿਆ ਤੇ ਨਾਲ ਇਹਦੇ ਜਿਹੜੀ ਸਿਲਟ ਇਕੱਠੀ ਹੋਈ ਹੈ ਸਾਹਿਬ, ਰੇਤਾ ਜਿਹੜਾ ਇਕੱਠਾ ਹੋਇਆ ਹੈ, ਨਾਲ ਤਾਂ ਝੋਨੇ ਦੀ ਫਸਲ ਗਈ, ਕਣਕ ਬੀਜੀ ਨਹੀਂ ਜਾਣੀ, ਉਹਦਾ ਹਿਸਾਬ ਕਿਤਾਬ ਕੌਣ ਕਰੂਗਾ? ਉੱਥੇ ਮੈਂ ਉੱਥੇ ਖੜਾ ਸੀ ਨਾਨਕਪੁਰਾ ਤੇ ਸਾਰੰਗਦੇਵ, ਉੱਥੇ ਬੀਬੀ ਇੱਕ ਆ ਕੇ, ਵੀਡੀਓ ਤੇ ਵੀ ਕਿਸੇ ਕੋਲ ਰਿਕਾਰਡ, ਉਹਨਾਂ ਨੇ ਉਹਨਾਂ ਨੇ ਇਹ ਕਿਹਾ, ਦੇਖੋ ਸਾਡੀ ਸੱਤਰ ਹਜ਼ਾਰ ਦਾ ਤਾਂ ਝੋਨਾ ਗਿਆ, ਕਣਕ ਸਾਡੇ ਇੱਥੇ ਬੀਜੀ ਨਹੀਂ ਜਾਣੀ, ਸਾਡਾ ਕੋਈ ਜਾ ਕੇ ਉਹਨਾਂ ਦੇ ਕੰਨਾਂ 'ਚ ਪਾਓ। ਮੈਂ ਕਿਹਾ, ਬੀਬੀ ਜੀ, ਹੋਰ ਤਾਂ ਮੇਰੇ ਕੋਲ, ਮੈਂ ਕੋਈ ਇੱਥੇ ਝੂਠਾ ਲਾਰਾ ਤਾਂ ਦੇਣ ਆਇਆ ਨਹੀਂ, ਮੈਂ ਇਹਨਾਂ ਦੇ ਕੰਨਾਂ ਤੇ ਜ਼ਰੂਰ ਪਰਦੇ ਦੇ ਵਿੱਚ ਪਾੜੂੰਗਾ ਸਾਹਿਬ। ਤੁਸੀਂ ਕੋਈ ਪ੍ਰਪੋਜ਼ਲ ਬਣਾਓ ਭਗਵੰਤ ਮਾਨ ਜੀ, ਤੁਸੀਂ ਲਿਖੋ, ਪ੍ਰਪੋਜ਼ਲ ਬਣਾਓ, ਕੋਈ ਜਾ ਕੇ ਗੱਲ ਕਰੋ। ਮੈਂ ਨਹੀਂ ਕਹਿੰਦਾ ਮੈਨੂੰ ਲੈ ਜਾਓ ਨਾਲ ਕਿਸੇ ਨੂੰ, ਮੈਨੂੰ ਮੈਨੂੰ ਨਾ ਉਹਨਾਂ ਨੂੰ ਮੇਰੀ ਸਿਫਾਰਿਸ਼ ਦੀ ਲੋੜ, ਨਾ ਮੈਨੂੰ ਭਗਵੰਤ ਮਾਨ ਜੀ ਦੀ ਸਿਫਾਰਿਸ਼ ਦੀ ਲੋੜ ਸਾਹਿਬ। ਮੈਂ ਜਿਹੜਾ ਆਪਣਾ ਕੰਮ ਕਰਨਾ ਮੈਂ ਕਰੂੰਗਾ। ਮੈਂ ਆਪਣੇ ਤੌਰ ਤੇ ਪ੍ਰਧਾਨ ਮੰਤਰੀ ਜੀ ਨੂੰ ਆਪਣੇ ਕਪੈਸਿਟੀ 'ਚ as a president of B J P ਲਿਖੂੰਗਾ, ਪਰ ਮੈਂ ਸਮਝਦਾ ਜਿਹੜੀ ਪ੍ਰੋਜੈਕਟ ਪ੍ਰੋਪਰ ਬਣਾਈ ਜਾਵੇ, ਇੱਕ ਰਿਪੋਰਟ ਬਣਾਈ ਜਾਵੇ, ਪੰਜਾਬ ਦਾ ਕੀ ਹਾਲਾਤ ਹੋਏ ਹੈ, ਕੀ ਅੱਜ ਪ੍ਰਾਇਰ ਅਸੈਸਮੈਂਟ ਹੈ, ਕਿਉਂ ਅੱਜ ਤਾਈਂ ਤਾਂ ਆ ਖਤਰਾ ਅਜੇ ਨਿਬੜਿਆ ਨਹੀਂ। ਚਾਰ ਦਿਨ ਫੇਰ ਆਹੀ ਹਾਲਾਤ ਦੱਸ ਰਹੀ ਹੈ, ਜਿਹੜੇ ਮੀਟੀਓਰੋਲੋਜੀ ਡਿਪਾਰਟਮੈਂਟ ਕਹਿ ਰਿਹਾ ਵੀ ਚਾਰ ਦਿਨ ਹੋਰ ਬਰਸਾਤ ਹੋਊਗੀ। ਪਤਾ ਨਹੀਂ ਉੱਤੇ ਪਹਾੜਾਂ 'ਚ ਕਿੰਨਾ ਕੀ ਕੁਝ ਹੋ ਰਿਹਾ ਉਹਦਾ ਉਹ ਜਾਣ, ਪਰ ਪੰਜਾਬ ਦੇ ਅੰਦਰ ਇਸੇ ਤਰ੍ਹਾਂ ਹੀ ਚਾਰ ਦਿਨ ਦੀ ਹੋਰ ਜਿਹੜੀ ਆ ਹਾਲਾਤ ਬਣਦੇ ਜਾ ਰਹੇ ਹੈ, ਉਹਦੇ ਵਿੱਚ ਅਜੇ ਇਹ ਮਸਲਾ ਖਤਮ ਨਹੀਂ ਹੋਇਆ। ਅਜੇ ਵੀ ਜਾ ਕੇ ਸੰਭਾਲ ਲਓ, ਅਜੇ ਵੀ ਜਾ ਕੇ ਲੋਕਾਂ ਨੂੰ ਪਹੁੰਚਦੀ ਮਦਦ, ਰਾਸ਼ਨ, ਆ ਜਿਹੜੇ ਆ ਖੇਡਾਂ ਕਰਨੀਆਂ ਬੰਦ ਕਰਨ ਸਾਹਿਬ। ਮੈਂ ਕੋਈ ਇੱਥੇ ਚੁਟਕਲਿਆਂ ਦੇ ਵਿੱਚ ਨਹੀਂ ਪੈਣਾ ਚਾਹੁੰਦਾ ਵੀ ਉਹਨਾਂ ਨੇ ਪਹਿਲਾਂ ਕੀ ਕਿਹਾ ਸੀ ਤੇ ਕਾਹਦੇ ਮੁਆਵਜ਼ੇ ਦਊਂਗਾ ਕਿ ਨਾ ਮੁਆਵਜ਼ੇ ਦਊਂਗਾ। ਇੱਕ ਪ੍ਰੋਪਰ ਪ੍ਰੋਸੀਜਰ ਹੈ ਹਰੇਕ ਕੰਮ ਦਾ, ਪਹਿਲੀ ਵਾਰੀ ਨਹੀਂ ਹੋ ਰਿਹਾ, ਉਹਦਾ ਕਰੋ। But this this is extraordinary situation which calls for extraordinary measures. ਪਰ ਮੈਜਰ ਦਾ ਪ੍ਰੋਸੈਸ ਕੌਣ ਚਾਲੂ ਕਰੂਗਾ? ਸਰਕਾਰ ਕਰੂਗੀ ਸਭ ਉਹ ਕਰਨ। ਅਸੀਂ ਆਪਣੇ ਤਰਫੋਂ we stand in solidarity with Punjab, ਸਾਰਾ ਪੰਜਾਬ। ਮੈਂ ਅੱਜ ਜੇ ਦੂਜੇ ਸਾਥੀਆਂ ਦੇ ਬਿਹਾਫ ਤੇ ਵੀ ਕਵਾਂ ਤੇ ਇੰਨਾ ਕੁ ਤਾਂ ਮੈਂ ਕਹਿ ਸਕਦਾ ਵੀ ਅੱਜ ਮੇਰੇ ਖਿਆਲ 'ਚ ਕੋਈ ਵੀ ਰਾਜਨੀਤਿਕ ਪਾਰਟੀ ਇਸ 'ਚ ਰਾਜਨੀਤੀ ਨਹੀਂ ਕਰੂਗੀ, ਸਾਰੇ ਨਾਲ ਖੜੇ ਵੀ ਸਰਕਾਰ ਆਪਣਾ ਕੰਮ ਕਰੇ, ਰਾਜਨੀਤੀ ਅਸੀਂ ਬਾਅਦ 'ਚ ਨਿਬੜ ਲਾਂਗੇ। ਪਰ ਬੀਜੇਪੀ ਇਸ ਗੱਲ ਵਾਸਤੇ ਬਿਲਕੁਲ ਕਲੀਅਰ ਹੈ ਸਭ, ਅਸੀਂ ਪੰਜਾਬ ਦੇ ਨਾਲ ਖੜੇ ਹਾਂ। ਆਪਣੇ ਤਰਫੋਂ ਵੀ ਮੈਂ ਪ੍ਰਧਾਨ ਮੰਤਰੀ ਜੀ ਨੂੰ ਰਿਕੁਐਸਟ ਕਰੂੰਗਾ ਤਾਂ ਕਿ ਉਹ ਆ ਕੇ ਇਹਦਾ ਸਥਿਤੀ ਦਾ ਜਾਇਜ਼ਾ ਲੈਣ, ਕੋਈ ਟੀਮ ਭੇਜਣ, ਕਿਸੇ ਨੂੰ ਇੱਥੇ ਭੇਜਣ, ਉਹ ਵੀ ਦੇਖਣ। ਪਰ ਪਹਿਲਾ ਜਿਹੜਾ ਜ਼ਿੰਮੇਵਾਰੀ ਹੈ, ਉਹ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੈ, ਭਗਵੰਤ ਮਾਨ ਜੀ ਦੀ ਹੈ। ਆਹ ਨਾ ਕਹਿਣ ਵੀ ਮੈਂ ਹੈਲੀਕਾਪਟਰ ਦੇਤਾ ਜੀ, ਆਹ ਇਸ 'ਚੋਂ ਫੂਡ ਪੈਕੇਟ ਵੰਡ ਦਿਓ। ਸਭ ਹੈਲੀਕਾਪਟਰ ਦਾ ਏਅਰ ਫੋਰਸ ਦੇ ਤੁਰੇ ਫਿਰਦੇ ਆ। ਗੁਰਦਾਸਪੁਰ 'ਚ ਮੈਂ ਸਵੇਰੇ ਜਾ ਕੇ ਆਇਆ, ਪਠਾਨਕੋਟ, ਉੱਥੋਂ ਉਹਨਾਂ ਨੇ ਸੀਆਰਪੀਐਫ ਵਾਲੇ ਕੱਢੇ ਹੈ, ਸਕੂਲ 'ਚੋਂ ਬੱਚੇ ਉਹਨਾਂ ਨੇ ਕੱਢੇ ਹੈ। ਹਰੇਕ ਦੇਖੋ, ਕੇਂਦਰ ਸਰਕਾਰ ਦੇ ਦਰਵਾਜ਼ੇ ਖੁੱਲ੍ਹੇ ਹੈ ਸਾਹਿਬ, ਮੈਂ ਬਾਰ-ਬਾਰ ਕਹਿ ਰਿਹਾ, ਸੁਨੀਲ ਦੀ ਲੋੜ ਨਹੀਂ, ਪਰ ਕੋਈ ਜਾ ਕੇ ਕੁੰਡੀ ਖੜਕਾਊਗਾ ਤਾਂ ਸਹੀ ਵੀ ਸਾਨੂੰ ਇਸ ਚੀਜ਼ ਦੀ ਲੋੜ ਹੈ। ਦਿੱਲੀ ਤਾਂ ਫੇਰ ਵੀ ਦੂਰ ਹੈ। ਮੈਂ ਹਰਿਆਣੇ ਤੋਂ ਮੁੱਖ ਮੰਤਰੀ ਨੇ ਕੀ ਕਿਹਾ ਵੀ ਦੱਸੋ ਭਗਵੰਤ ਮਾਨ ਜੀ, ਕਿਸ ਗੱਲ ਦੀ ਚੀਜ਼ ਚੀਜ਼ ਦੀ ਲੋੜ ਹੈ, ਦੱਸੋ। ਕਹਿੰਦੇ ਜੀ ਪੁੱਛੀਦਾ ਥੋੜਾ ਹੁੰਦਾ, ਤੁਸੀਂ ਦੱਸੋ ਤਾਂ ਸਹੀ ਵੀ ਤੁਹਾਡੇ ਕੋਲ ਪੈਟਰੋਲ ਮੁੱਕ ਗਿਆ ਤਾਂ ਪੈਟਰੋਲ ਭਿਜਵਾ ਦਿੰਦੇ ਆ, ਪੈਸੇ ਚਾਹੀਦੇ ਤੇ ਪੈਸੇ ਭਿਜਵਾ ਦਿੰਦੇ ਆ, ਕੋਈ ਉੱਥੇ ਦੀ ਐਨਡੀਆਰਐਫ ਦੀ ਟੀਮ ਭੇਜਣੀ ਆ ਉਹ ਭੇਜ ਦੇਣਗੇ, ਕੋਈ ਬੋਲੋ ਤਾਂ ਸਹੀ। ਕਹਿੰਦੇ ਮੈਂ ਮੰਗਦਾ ਨਹੀਂ। ਭਗਵੰਤ ਮਾਨ ਜੀ, ਆ ਜਦੋਂ ਲੀਡਰੀ ਕਰਦੇ ਹੋ ਨਾ, ਲੋਕਤੰਤਰ ਦਾ ਬਹੁਤ ਵੱਡੀ ਗੱਲ ਆ, ਟਾਈਮ ਭੰਨਣ ਵਾਸਤੇ ਵੋਟ ਮੰਗਣ ਭੇਜਦੇ ਆ ਘਰਾਂ ਦੇ ਵਿੱਚ, ਵੋਟ ਮੰਗਣ ਦਾ ਜਾਵੜੇ। ਹੁਣ ਜਿਨ੍ਹਾਂ ਤੋਂ ਵੋਟਾਂ ਲਈਆਂ ਉਹਨਾਂ ਦੇ ਵਾਸਤੇ ਤੁਹਾਡੇ ਤੋਂ ਆਹ ਨਹੀਂ ਮੰਗਿਆ ਜਾਂਦਾ ਵੀ ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ। ਫਿਰ ਸਾਮ ਦਾਮ ਦੰਡ ਭੇਦ ਸਾਰਾ ਕੁਝ ਲਾ ਕੇ ਕਰੋ ਇੰਤਜ਼ਾਮ। ਉਹਨਾਂ ਨੂੰ ਪੁੱਛ ਲਓ ਕਿਹੜੇ ਸਾਮ ਦਾਮ ਦੰਡ ਭੇਦ ਨਾਲ ਆ ਪਾਣੀ ਬੰਦ ਹੋ ਸਕਦਾ, ਉਹਨਾਂ ਦਾ ਪਾਣੀ ਕਢਾਉਣ ਦਾ, ਫਸਲਾਂ ਦਾ ਮੁਆਵਜ਼ੇ ਦੀ ਤੇ ਗਰੀਬਾਂ ਨੂੰ ਅੱਜ ਜਿਹੜੀ ਜਿਸ ਕਿਸਮ ਦੀ ਲੋੜ ਹੈ ਉਹਦਾ ਕਰਨ, ਪ੍ਰਪੋਜ਼ਲ ਬਣਾਉਣ, ਇੱਕ ਪੂਰਾ ਪ੍ਰੋਜੈਕਟ ਬਣਾ ਕੇ ਦੇਣ। ਕਿਸੇ ਦੀ ਵੀ ਲੋੜ ਹੈ, ਸਾਰੇ ਮੇਰੇ ਖਿਆਲ ਪੂਰੀ ਆਲ ਪਾਰਟੀ ਜਾਣ ਨੂੰ ਵੀ ਤਿਆਰ ਹੋ ਜਾਣਗੀਆਂ, ਪਰ ਇਸ ਗੱਲ ਨੂੰ ਫੌਰੀ ਤੌਰ ਤੇ ਕਰਨ ਤੇ ਲੋਕਾਂ ਨੂੰ ਬਣਦੀ ਮਦਦ ਪਹੁੰਚਾਉਣ ਤਾਂ ਤਾਂ ਇਸ ਸਾਰੀ ਗੱਲ ਦਾ ਫਾਇਦਾ ਹੈ, ਨਹੀਂ ਤਾਂ ਇੱਕ ਅਰਦਾਸ ਤਾਂ ਸਾਰੇ ਕਰ ਲਾਂਗੇ ਸਾਹਿਬ। ਜਿਹੜੇ ਕਈ ਸਾਥੀਆਂ ਨੇ ਇੱਥੇ ਕਿਹਾ, ਕਹਿੰਦੇ ਮੰਤਰੀ ਸਾਹਿਬ ਦਾ ਵੀ ਨਾਮ ਲਿਓ। ਹੁਣ ਤੱਕ ਅੱਜ ਕੱਲ੍ਹ ਬਿਨਾਂ ਮਹਿਕਮੇ ਹੈ ਕਿ ਹੈ ਮਹਿਕਮਾ ਉਹਨਾਂ ਕੋਲ, ਧਾਰੀਵਾਲ ਸਾਹਿਬ ਕੱਲ੍ਹ ਉੱਥੇ ਕਹਿ ਹੈ ਨਹੀਂ ਹੈ।
ਨਹੀਂ, ਕੋਈ ਨਹੀਂ, ਐਮਐਲਏ ਹੀ ਆ ਜੀ।
ਅੱਛਾ, I believe ਮੈਂ ਕਿ ਬਿਨਾਂ ਮਹਿਕਮੇ ਵਾਲੇ ਬਣਾ ਰੱਖੇ ਸ਼ਾਇਦ ਸਭ।
ਤੇ ਉਹ ਵੀ ਉਹਨੂੰ ਪਤਾ ਨਹੀਂ ਹੈਗਾ ਕੋਈ।
ਦੇਖੋ ਸਭ, ਪਹਿਲਾਂ ਵੀ ਇੱਕ ਮਹਿਕਮਾ ਸੀਗਾ ਨਾ ਉਹਨਾਂ ਕੋਲ ਸੀਗਾ ਮਹਿਕਮਾ, ਉਸ ਕਿਸਮ ਦਾ ਕੋਈ ਰਹਿ ਗਿਆ ਹੋਵੇ।
ਹਾਂਜੀ, ਉਹ ਵੀ ਪਤਾ ਨਹੀਂ ਉਹਨੂੰ।
ਇਸ ਕਰਕੇ ਉਹਨਾਂ ਨੇ ਕੱਲ੍ਹ ਕਹਿ ਗਿਆ ਵੀ ਮੈਂ ਅਰਦਾਸ ਕਰੂੰਗਾ। ਅਰਦਾਸ ਤਾਂ ਸਾਰਾ ਪੰਜਾਬ ਕਰ ਰਿਹਾ ਸਰ, ਕਿਉਂਕਿ ਆਹ ਜਿਹੜੀ ਹੈ ਪ੍ਰਕਿਰਤਿਕ ਆਪਦਾ ਸਾਰਾ ਕਰ ਰਿਹਾ, ਸਰਕਾਰ ਦਾ ਕਰਨ ਵਾਲਾ ਕੰਮ ਹੈ ਸਾਹਿਬ। ਭਗਵੰਤ ਮਾਨ ਜੀ ਕਿਤੇ ਅਰਦਾਸ ਵਾਲੇ ਪਾਸੇ ਨਾ ਪੈ ਜਾਣ, ਕੰਮ ਕਰਕੇ ਦੇਣ, ਆਪਣੀ ਜ਼ਿੰਮੇਵਾਰੀ ਨਿਭਾਉਣ। ਇਸ ਕਰਕੇ ਮੈਂ ਅੱਜ ਤੁਹਾਡੇ ਕੋਲ
ਜਾਖੜ ਸਾਹਿਬ, ਬਾਹਰ ਤੁਹਾਡੇ ਮੂੰਹ ਚੋਂ ਲਫ਼ਜ਼ ਨਿਕਲਿਆ ਕਿ ਅਸੀਂ ਹਿਸਾਬ ਲਵਾਂਗੇ। ਤੁਸੀਂ ਅੱਜ ਦੌਰਾ ਕਰਨ ਵਾਸਤੇ ਆਏ ਹੋ, ਮਤਲਬ ਜਿਹੜਾ ਦੋ ਸੌ ਉਨੱਤੀ ਕਰੋੜ ਰੁਪਇਆ ਤੁਸੀਂ ਕਹਿ ਰਹੇ ਹੋ ਇਹਨਾਂ ਨੂੰ ਫੰਡ ਆ ਚੁੱਕਿਆ ਹੈ, ਉਹ ਲੱਗਿਆ ਤੁਸੀਂ ਅਹ, ਇਹ ਦੇਖਿਆ?
ਦੇਖੋ ਸਾਹਿਬ, ਮੈਂ ਕੋਈ ਆਡਿਟ ਟੀਮ ਨਹੀਂ ਵੀ ਮੈਂ ਅੱਜ ਤਾਂ ਹਾਲਾਤ ਦੇਖ ਕੇ ਆਇਆ ਵੀ ਲੋਕ ਕਿਹੜੇ ਹਾਲਾਤ 'ਚ ਬੈਠੇ ਹੈ। ਜਿਸਕਾ ਕੰਮ ਉਸੀ ਕੋ ਸਾਜੇ ਸਾਹਿਬ। ਆਡਿਟ ਕਰਨ ਵਾਲੇ ਵੀ ਸਾਰਾ ਕੰਮ ਹੋ ਜਾਊਗਾ, ਆਡਿਟ ਕਰਨ ਵਾਲੀ ਸੈਂਟਰ ਤੋਂ ਵੀ ਟੀਮ ਆ ਜਾਣਗੀਆਂ, ਪਰ ਮੈਂ ਕਿਹਾ ਅੱਜ ਅਸੀਂ ਆਡਿਟ ਕਰਨੀ ਹੈ। ਅਸੀਂ ਤਾਂ ਵੀ ਕਿਸੇ ਚੀਜ਼ ਦੀ ਲੋੜ ਹੈ ਕੋਈ, ਅਸੀਂ ਜਾ ਕੇ ਕਹਿ ਸਕਦੇ ਹਾਂ। ਮੈਨੂੰ ਭਗਵੰਤ ਮਾਨ ਜੋਰਾਂ ਤੋਂ ਮੰਗਣ 'ਚ ਮੈਨੂੰ ਕੋਈ ਸ਼ਰਮ ਨਹੀਂ ਸਕਦੀ। ਮੈਂ ਜਦੋਂ ਇਸ ਰਾਜਨੀਤੀ 'ਚ ਪਿਆ ਖੜਾ, ਲੋਕਾਂ ਵਾਸਤੇ ਮੰਗ ਰਿਹਾ ਸਾਂ। ਮੈਂ ਤਾਂ ਨਹੀਂ ਕਹਿੰਦਾ ਮੇਰੇ ਕਰਿਓ ਵੋਟ ਭੇਜ ਦਿਓ। ਉਹ ਜਿਹੜਾ ਅੱਜ ਕੱਲ੍ਹ ਕਈ ਲੀਡਰ ਉਸ 'ਚ ਚੜੇ ਫਿਰਦੇ ਹੋ, ਜਿਹੜਾ ਆਲ ਟੈਰੇਨ ਵਹੀਕਲ ਹੈ, ਉਹ ਵੀ ਕੇਂਦਰ ਸਰਕਾਰ ਦਾ ਹੀ ਹੈ, ਉਹ ਭੇਜ ਦਿਓ। ਕਿਹਦਾ ਉਹਦੀ ਕੀ ਫੋਟੋ ਖਿਚਾਉਣਗੇ ਸਾਹਿਬ?
ਸੁਨੀਲ ਜੀ, ਤੁਸੀਂ ਮਾਈਨਿੰਗ ਦੀ ਗੱਲ ਕੀਤੀ, ਮਾਈਨਿੰਗ ਦੇ ਦੋਸ਼ ਪਿਛਲੇ ਸਮੇਂ ਤੋਂ ਲਗਾਤਾਰ ਲੱਗਦੇ ਰਹੇ ਨੇ। ਤੁਹਾਨੂੰ ਯਾਦ ਹੋਣਾ, ਇਹ ਤੋਂ ਦੋ ਸਾਲ ਪਹਿਲਾਂ ਵੀ, ਮੋਨੀ ਜੀ ਨੂੰ ਪਤਾ ਹੋਣਾ, ਦੋ ਸਾਲ ਪਹਿਲਾਂ ਵੀ ਹੜ੍ਹਾਂ ਦੇ ਹਾਲਾਤ ਬਣੇ ਸੀਗੇ। ਪਰ ਜਿਹੜੀ ਸਵਾਲ ਇਹ ਹੁੰਦਾ ਕਿ ਅਸੀਂ ਬਾਰਡਰ ਜ਼ਿਲ੍ਹੇ ਦੇ ਵਿੱਚ ਅਸੀਂ ਵੀ ਰਹਿੰਦੇ, ਪਹਿਲਾਂ ਹੜ੍ਹਾਂ ਦੇ ਨਾਲ ਸੰਬੰਧਿਤ ਜਿਹੜੀ ਮੀਟਿੰਗ ਹੁੰਦੀ ਸੀ, ਉਹਨਾਂ ਦਾ ਪਤਾ ਲੱਗਦਾ ਸੀਗਾ, ਉਹਦੀ ਤਿਆਰੀ ਹੁੰਦੀ ਸੀ, ਜਿੱਦਾਂ ਮਾਧੋਪੁਰ ਜਾਂ ਜਿੱਥੇ ਵੀ ਆ, ਉਹਦੀ ਡਰਿਲ ਕਰਦੇ ਸੀਗੇ ਕਿ ਕਿਸ਼ਤੀਆਂ ਚੱਲਦੀਆਂ ਕਿ ਨਹੀਂ ਚੱਲਦੀਆਂ, ਜਾਂ ਜੇਕਰ ਕਿਤੋਂ ਉਹ ਚੁੱਕਣੇ ਆ, ਜਦੋਂ ਪਾਣੀ ਕੱਢਣਾ, ਉਹਨਾਂ ਦੀ ਪੂਰੀ ਤਿਆਰੀ ਹੁੰਦੀ ਸੀ। ਬਟ ਪਿਛਲੇ ਸਮੇਂ ਦੇ ਵਿੱਚ ਤੁਹਾਨੂੰ ਲੱਗਦਾ ਕਿ ਇਹ ਨਦਾਰਦ ਰਹੀਆਂ ਨੇ ਚੀਜ਼ਾਂ, ਜਿਸ ਕਰਕੇ ਇਹਨਾਂ
ਬਿਲਕੁਲ ਸਾਹਿਬ, ਮੈਂ ਕਹਿ ਮੈਂ ਕਹਿਣਾ ਨਹੀਂ ਚਾਹੁੰਦਾ ਸੀਗਾ, ਮੈਂ ਤੁਹਾਨੂੰ ਤਰੀਕ ਮਾਇਨਿੰਗ ਤੇ ਨਹੀਂ ਸਾਹਿਬ, ਮੈਂ ਕਿਹਾ ਵੀ ਮੀਟਿੰਗ ਹੋਈ ਨਹੀਂ ਸਾਹਿਬ।
ਮਾਈਨਿੰਗ ਦੇ ਵੀ।
ਪਿਛਲੀ ਵਾਰੀ ਵੀ ਮੀਟਿੰਗ ਨਹੀਂ ਹੋਈ, ਹੁਣ ਵੀ ਤੁਸੀਂ ਚੀਫ ਸੈਕਟਰੀ ਸਾਹਿਬ ਦੇ ਫੋਨ 'ਚ ਦਫ਼ਤਰ 'ਚ ਕਰ ਲਓ, ਕਿਹੜੇ ਜਿਹੜੇ ਸੈਕਟਰੀ ਸਾਹਿਬ ਦੇ ਵੀ ਕੋਈ ਮੀਟਿੰਗ ਹੋਈ ਸੀਗੇ ਹੜ੍ਹ ਨੂੰ ਲੈ ਕੇ, ਸਰਕਾਰ ਦੀ ਕੋਈ ਮੀਟਿੰਗ ਹੋਈ ਹੈ ਕਿ ਨਹੀਂ? ਕੋਈ ਮੀਟਿੰਗ ਨਹੀਂ ਹੋਈ ਸਰ। ਅਲਗਰਜ਼ੀ ਟੋਟਲ। ਮੇਰੇ ਕੋਲ ਸਰਕਾਰ ਨਾਮ ਦੀ ਜਦੋਂ ਮੈਂ ਕਹਿੰਦਾ ਕੋਈ ਚੀਜ਼ ਹੀ ਹੈ ਨਹੀਂ, ਪਰ ਇਹ ਸਾਰੀਆਂ ਗੱਲਾਂ ਤਾਂ ਵਿਧਾਨ ਸਭਾ 'ਚ ਜਦੋਂ ਜੁੜਨਗੇ, ਕੋਈ ਮੀਟਿੰਗ ਹੋਊਗੀ ਤਾਂ ਹੀ ਗੱਲਾਂ ਦਾ ਸਾਹਮਣੇ ਸਪਸ਼ਟ ਹੋਣਗੀਆਂ ਸਾਹਿਬ। ਮੈਂ ਕੋਈ ਇੱਥੇ ਆਡਿਟ ਕਰਨੀ ਹੈ, ਮੈਂ ਤਾਂ ਆਹ ਦੱਸ ਰਿਹਾ ਵੀ ਦੋ ਸੌ ਤੀਹ ਕਰੋੜ ਰੁਪਇਆ ਆਇਆ ਸੀਗਾ, ਦੋ ਸੌ ਤੀਹ ਕਰੋੜ ਉਹਨਾਂ ਨੇ ਕਹਿਤਾ ਵੀ ਅਸੀਂ ਲਾਤਾ, ਅੱਗੇ ਦਾ ਦਿਓ ਸਭ ਦੱਸ।
ਇੱਕ ਹੋਰ ਮਾਈਨਿੰਗ ਦਾ ਤੁਸੀਂ ਕਿਹਾ ਕਿ ਮਾਈਨਿੰਗ ਜਿਹੜੀ ਹੈ ਪਿਛਲੇ ਤਿੰਨ ਚਾਰ, ਮਾਈਨਿੰਗ ਦਾ ਰੌਲਾ ਤਾਂ ਪਹਿਲਾਂ ਵੀ ਪੈਂਦਾ ਰਿਹਾ, ਇਹ ਪਿਛਲੇ ਤਿੰਨ ਚਾਰ ਸਾਲ ਦੌਰਾਨ ਤੁਹਾਨੂੰ ਲੱਗਦਾ ਜ਼ਿਆਦਾ ਉਹਦੀ, ਕਿਉਂਕਿ ਹੜ੍ਹ ਵੀ ਇਹਨਾਂ ਦੋ ਸਾਲਾਂ ਦੇ ਵਿੱਚ ਇੱਕਦਮ ਹੀ ਜ਼ਿਆਦਾ ਆਏ ਹੈ।
ਦੇਖੋ ਸਾਹਿਬ, ਜਦੋਂ ਆ ਕੇ ਨੁਕਸਾਨ ਹੋਇਆ ਤਾਂ ਹੀ ਗੱਲ ਸਾਹਮਣੇ ਆਈ ਹੈ। ਇਸ ਮਾਈਨਿੰਗ ਨੂੰ ਲੈ ਕੇ ਅੱਜ ਤੋਂ ਰੌਲਾ ਨਹੀਂ ਪੈ ਰਿਹਾ, ਕਿੰਨੀ ਕੁ ਵਾਰੀ ਆਇਆ ਵੀ ਪੁਲ ਡਿੱਗਣ ਦਾ ਖਤਰਾ ਹੈ ਜੀ, ਉਹਦੇ ਜਿਹੜੇ ਪਾਈਲਸ ਹੈ ਉਹ ਹੋਏ ਤੋਂ ਉਹ ਤੋਂ ਰੇਤ ਕੱਢ ਲਈ, ਕਿਤੇ ਟ੍ਰੇਨ ਨਾ ਡਿੱਗ ਜੇ। ਆ ਪੰਜਾਬ ਦੇ ਅੰਦਰ ਕੋਹੜ ਲੱਗਿਆ ਇੱਕ ਮਾਈਨਿੰਗ ਵਾਲਾ ਸਾਹਿਬ। ਆਹ ਜਿਹੜਾ ਕਹਿੰਦੇ ਸੀ ਵੀ ਅਸੀਂ ਮਾਈਨਿੰਗ ਚੋਂ ਪਤਾ ਨਹੀਂ ਕਹਿੰਦੇ ਚਾਲੀ ਹਜ਼ਾਰ ਕਰੋੜ ਰੁਪਇਆ ਇਕੱਠਾ ਕਰ ਦਿਆਂਗੇ, ਉਹ ਕਿੱਥੇ ਗਿਆ? ਇਕੱਠਾ ਤਾਂ ਹੋ ਰਿਹਾ, ਉਹਦਾ ਭੁਗਤ ਰਹੇ ਉਹ ਚਾਲੀ ਹਜ਼ਾਰ ਕਰੋੜ ਰੁਪਇਆ। ਜੇ ਸਿਸੋਦੀਆ ਸਾਹਿਬ ਜਾਂ ਇਹਨਾਂ ਕੋਲ ਧਿਆਨ ਹੋਵੇ, ਇਹ ਕਹਿੰਦੇ ਸੀ ਆ ਕੇ ਵੀ ਇੱਥੇ ਚਾਲੀ ਹਜ਼ਾਰ ਕਰੋੜ ਰੁਪਇਆ ਰੇਤਾ ਤਾਂ ਕੱਢਿਆ ਗਿਆ, ਵਿਕ ਵੀ ਅਜੇ ਮੇਰੇ ਖਿਆਲ ਜਿਹੜਾ ਕਹਿੰਦੇ ਸੀ ਪੰਜ ਰੁਪਏ ਦੇ ਦੇਂਗੇ, ਵਿਕ ਵੀ ਪੱਚੀ ਤੀਹ ਰੁਪਏ ਨੂੰ ਮੇਰੇ ਖਿਆਲ ਅੱਜ ਤੱਕ ਕਿੰਨੇ ਫੁੱਟ ਰੁਪਏ ਫੁੱਟ ਵਿਕੀ ਜਾਂਦਾ, ਪੰਜ ਰੁਪਏ ਵੀ ਨਹੀਂ ਹੋਇਆ। ਫਿਰ ਉਹ ਜਿਹੜਾ ਚਾਲੀ ਹਜ਼ਾਰ ਕਰੋੜ ਰੁਪਏ ਸੀ ਉਹ ਕਿਤੇ ਤਾਂ ਗਿਆ ਹੀ ਹੈ ਨਾ ਸਰ, ਉਹਦੇ ਨਾਲ ਕੰਪਨਸੇਸ਼ਨ ਦੇ ਦੇਣ। ਆਹ ਤਾਂ ਜੋ ਇਹਨਾਂ ਨੂੰ ਦੱਸਣਾ ਪਊਗਾ ਸਭ, ਜਿਨ੍ਹਾਂ ਨੇ ਜਿਹੜੇ ਬੜੇ ਇਹਨਾਂ ਨੇ ਨਾਰੇ ਲਾਏ ਸੀਗੇ ਜ਼ੀਰੋ ਕਰਪਸ਼ਨ, ਅਸੀਂ ਬਿਲਕੁਲ ਕੱਟੜ ਇਮਾਨਦਾਰ ਹਾਂ, ਕੱਟੜ ਬੇਈਮਾਨੀ ਪਕੜੀ ਗਈ ਹੈ ਸਭ। ਆ ਕਿ ਕਹਿੰਦੇ ਨਾ ਸਮੋਕਿੰਗ ਗਨ, ਆ ਇੱਕ ਜਿੰਦਾ ਜਾਗਦਾ ਪ੍ਰੂਫ ਹੈ। ਆ ਘੋਨੇ ਵਾਲੇ ਜਾ ਕੇ ਦੇਖ ਲੈਣ ਵੀ ਜਿਹੜਾ ਤੁਸੀਂ ਬੰਨ ਟੁੱਟਿਆ ਕਿਉਂ, ਪਿੰਡਾਂ ਵਾਲਿਆਂ ਨੂੰ ਪੁੱਛ ਲੈਣ, ਮੇਰੀ ਗਵਾਹੀ ਨਾ ਪਾਣ ਉਹਨਾਂ ਦੀ ਗਵਾਹੀ ਪਾ ਲੈਣ, ਪਤਾ ਲੱਗ ਜੂਗਾ ਸਭ। Thank you sir.
Jakhar Sahib, B J P the team ਨੂੰ ਕਿਹੜੇ ਦਿਸ਼ਾ ਨਿਰਦੇਸ਼ ਤੁਸੀਂ ਦਿੱਤੇ ਹੋ ਕਿ ਤਰੀਕੇ ਨਾਲ ਪੰਜਾਬ ਦੇ ਇਸ ਮਾਮਲੇ 'ਚ?
ਦੇਖੋ, ਮੈਂ ਸਾਰਿਆਂ ਨੂੰ ਰਿਕੁਐਸਟ ਕੀਤੀ ਹੈ ਵੀ ਜਿੱਥੇ ਕਿਤੇ ਵੀ ਜਾ ਕੇ ਸੋਸ਼ਲ ਵਰਕ, ਇੱਕ ਸੋਸ਼ਲ ਯਾਰ ਕੋਈ ਇਕੱਲੇ ਇੱਕ ਪੋਲੀਟੀਕਲ ਪਾਰਟੀ ਸਾਡੀ ਐਂਟੀਟੀ ਨਹੀਂ ਸਰ, ਐਜ਼ ਅ ਸੋਸ਼ਲ ਆਰਗੇਨਾਈਜੇਸ਼ਨ ਜਿੱਥੇ ਕਿਤੇ ਵੀ ਗਰੀਬਾਂ ਦੀ ਕੋਈ ਤਰਪਾਲ ਲੋੜ ਹੈ ਤਰਪਾਲ ਦਾ ਪ੍ਰਬੰਧ ਕਰਵਾਈਏ, ਰਾਸ਼ਨ ਪਾਣੀ ਦਾ ਪ੍ਰਬੰਧ ਕਰਵਾਈਏ, ਕਿਸੇ ਨੂੰ ਕੋਈ ਡਾਕਟਰੀ ਸਹਾਇਤਾ ਹੈ ਉਹ ਡਾਕਟਰੀ ਸਹਾਇਤਾ ਵਾਲੀ ਵੀ ਇੱਕ ਗੱਲ ਕਹਿ ਦਿਆਂ ਸਭ। ਪਾਣੀ ਤਾਂ ਹੋ ਸਕਦਾ ਚਾਰ ਦਿਨਾਂ ਬਾਅਦ ਮੀਂਹ ਬੰਦ ਹੋ ਜੇ ਨਿਕਲ ਜੂਗਾ ਜੀ, ਉਹਦੇ ਬਾਅਦ ਜਿਹੜੀ ਬਿਮਾਰੀਆਂ ਪੈਣੀਆਂ ਉਹਦੇ ਬਾਅਦ।
ਦਿੱਲੀ ਗੱਲ ਜਾ ਰਹੇ ਅਜੇ ਹੋਰ ਵੀ ਜ਼ਿਆਦਾ ਦੌਰਾ ਕਰਨਾ ਤੁਸੀਂ ਜੇ ਜਾ ਰਹੇ ਦਿੱਲੀ ਨੂੰ ਟੀਮ ਲੈ ਕੇ ਕਿ ਅਸੀਂ ਪ੍ਰਧਾਨ ਮੰਤਰੀ ਸਾਹਿਬ
ਹਾਂਜੀ ਦੇਖੋ, ਪ੍ਰਧਾਨ ਮੰਤਰੀ ਇੱਥੇ ਹੈ ਨਹੀਂ, ਮਿਲਣਗੇ ਜਦੋਂ ਮਿਲਣਗੇ, ਮੇਰੇ ਆਪਣੀ ਤਰਫ ਤੋਂ ਮੈਂ ਚਿੱਠੀ ਜ਼ਰੂਰ ਉਹਨਾਂ ਨੂੰ ਲਿਖੂੰਗਾ ਸਾਹਿਬ। ਮੈਂ ਕਿਹਾ ਵੀ ਮੈਨੂੰ ਕਿਸੇ ਦੀ ਸਿਫਾਰਿਸ਼ ਦੀ ਲੋੜ ਨਹੀਂ, ਜਿਹੜਾ ਮੇਰਾ ਕਰਨ ਵਾਲਾ ਕੰਮ ਮੈਂ ਕਰ ਦੂੰਗਾ। ਬਾਕੀ ਜਿਹੜੇ ਇਲਾਕਿਆਂ ਦੇ ਵਿੱਚ ਹਰੇਕ ਇਲਾਕੇ ਪ੍ਰਭਾਵਿਤ ਦੇ ਅੰਦਰ ਜਿੱਥੇ ਕਿਤੇ ਜਾ ਕੇ ਬੀਜੇਪੀ ਦੇ ਸਾਡੇ ਸਾਰੇ ਕਾਰਜਕਰਤਾ ਇੱਕ ਸੋਸ਼ਲ ਵਰਕਰ ਦੇ ਤੌਰ ਬਹੁਤ ਬਹੁਤ ਬਿਲਕੁਲ ਸਾਹਿਬ ਉਹੀ ਪੋਜੀਸ਼ਨ ਹੈ ਸਾਡੇ ਫਾਜ਼ਿਲਕਾ ਦੀ ਵੀ।
ਤੁਹਾਡੇ ਫਾਜ਼ਿਲਕਾ ਦੀ ਵੀ ਕਾਫੀ ਉਧਰ ਦੀ ਜੇ ਦੱਸ ਦੋ ਉਧਰ ਦੀ ਕੀ ਪੋਜੀਸ਼ਨ ਬਣ ਰਹੀ ਹੈ?
ਮੈਂ ਕਹਿੰਦਾ ਭੋਏ ਤੋਂ ਲੈ ਕੇ ਫਾਜ਼ਿਲਕਾ ਤਾਈਂ ਇੱਕੋ ਇੱਕ ਪੋਜੀਸ਼ਨ ਹੈ ਸਾਹਿਬ। ਬਾਰਡਰ ਦੇ ਉੱਤੇ ਇਹ ਜਿਹਾ ਕਹਿਰ ਵਾਪਰਿਆ, ਉਹਦਾ ਤੁਸੀਂ ਬਾਰਡਰ ਦਾ ਆਹ ਸੁਣ ਲਓ, ਲੜਾਈ ਹੁੰਦੀ ਹੈ ਤਾਂ ਬਾਰਡਰ ਦੇ ਏਰੀਆ ਸਭ ਤੋਂ ਪ੍ਰਭਾਵਿਤ ਹੁੰਦਾ ਹੈ। ਜੇ ਕੋਈ ਡਰੋਨ ਆਉਂਦਾ ਹੈ, ਨਸ਼ਾ ਆਉਂਦਾ ਤਾਂ ਇੱਥੇ ਆ ਕੇ ਡਿੱਗਦਾ ਹੈ, ਹੜ੍ਹ ਆਉਂਦਾ ਤਾਂ ਸਾਡੇ ਆ ਕੇ ਡਿੱਗਦਾ ਹੈ। ਸਾਡੇ ਵਾਲਾ ਜਿਹੜਾ ਪੰਜਾਬ ਦਾ ਬਾਰਡਰ ਹੈ ਮੋਸਟ ਸੈਂਸਿਟਿਵ ਹੈ, ਐਕਸਟਰੀਮ ਕਾਈਂਡ ਆਫ ਜਿਹਨੂੰ ਕਹਿੰਦੇ ਨਾ ਹਾਰਡ ਪੋਸਟਿੰਗ ਜਿਹਨੂੰ ਕਹਿੰਦੇ ਆ, ਕੋਈ ਮਾਸਟਰ ਜਾ ਕੇ ਲਾ- ਰਾਜੀ ਨਹੀਂ ਹੁੰਦਾ ਜਾ ਕੇ ਸਕੂਲਾਂ 'ਚ। ਮਾਸਟਰ ਕਹਿੰਦੇ ਜੀ ਬਾਰਡਰ ਤੇ ਅੱਡ ਇੱਕ ਕਾਡਰ ਬਣਾਇਆ ਵੀ ਉੱਥੇ ਤੁਹਾਡੋਂ ਲਾਵਾਂਗੇ। ਸਭ ਕੁਛ ਤਾਂ ਹੈ ਸਾਡੇ ਬਾਰਡਰ ਦੇ ਵਿੱਚ। ਇਹਨਾਂ ਗੱਲਾਂ ਦੀ ਪੈਰਵਾਈ ਕੋ ਮੈਂ ਤਾਂ ਅੱਜ ਮੈਂ ਕਹਿਣਾ ਨਹੀਂ ਚਾਹੁੰਦਾ, ਕਿਹਨੂੰ ਮੌਕਾ ਮਿਲੇ ਨਾ ਮਿਲੇ, ਕਿ ਗੱਲ ਕਰਾਂਗੇ ਸਾਹਿਬ। ਸਾਡਾ ਜਿਹੜਾ ਦਰਦ ਹੈ ਮੈਂ ਤੁਹਾਨੂੰ ਦੱਸ ਰਿਹਾ ਵੀ ਮੈਂ ਸਮਝਦਾ, ਕਿਉਂਕਿ ਅਸੀਂ ਬਾਰਡਰ ਤੇ ਬੈਠੇ ਹਾਂ, ਮੈਨੂੰ ਪਤਾ ਤੁਸੀਂ ਬਾਰਡਰ ਤੇ ਬੈਠੇ ਹੋ। ਸਮੱਸਿਆ ਜਿਹੜੀ ਇੱਥੇ ਦੀ ਹੈ, ਰਾਜਾ ਸਾਂਸੀ ਦੀ ਹੈ, ਅਜਨਾਲੇ ਦੀ ਹੈ ਜਾਂ ਭੋਏ ਦੀ ਹੈ, ਕੋਈ ਸਾਡੇ ਅਬੋਹਰ ਫਾਜ਼ਿਲਕਾ ਦੀ ਹੈ, ਸਭ ਪੂਰੇ ਪੰਜਾਬ ਦੇ ਬਾਰਡਰ ਦਾ ਇੱਕ ਮਸਲਾ ਅੱਡ ਹੈ, ਉਹਨੂੰ ਅੱਡ ਸਿਰੇ ਤੇ ਟੈਕਲ ਕਰਾਂਗੇ। ਅੱਜ ਦੇ ਦਿਨ ਇਸ ਬਾੜ ਨੂੰ ਲੈ ਕੇ ਬਾਰਡਰ ਏਰੀਏ ਵਾਸਤੇ ਕੋਈ ਇੱਕ ਪ੍ਰਪੋਜ਼ਲ ਬਣਾਉਣ ਮੁੱਖ ਮੰਤਰੀ ਜੀ, ਕੰਪੀਟੈਂਟ ਆਫੀਸਰਸ ਨੂੰ ਲਾ ਕੇ, ਐਵੇਂ ਨਾ ਉਹਨੂੰ ਇੱਕ ਪੋਲੀਟੀਕਲ ਡਾਕੂਮੈਂਟ ਬਣਾ ਕੇ ਦੇਖੋ ਜੀ ਕੇਂਦਰ ਸਾਡੀ ਮਦਦ ਨਹੀਂ ਕਰਦਾ, ਸਾਡੇ ਸਿੰਘ ਫਸੇ ਹੋਏ ਐ। ਅੱਜ ਸਿੰਘ ਫਸਾਉਣ ਦੀ ਲੋੜ ਨਹੀਂ, ਸਿੰਘ ਅਸੀਂ ਫਸਾ ਲਾਂਗੇ, ਸਾਨੂੰ ਸਿੰਘ ਫਸਾਣੇ ਵੀ ਆਉਂਦੇ। ਜਦੋਂ ਟਾਈਮ ਹੋਊਗਾ ਸਿੰਘ ਫਸਾਉਣ ਦਾ ਰਾਜਨੀਤਿਕ, ਉਹ ਵੀ ਫਸਾਵਾਂਗੇ। ਇਹ ਕੋਈ ਉਹਨਾਂ ਵਾਂਗੂ ਨਹੀਂ ਵੀ ਪੈਰੀਂ ਪੈ ਜਾਵਾਂਗੇ ਜਾ ਕੇ ਉੱਥੇ ਜਿਹੜੇ ਰਾਤ ਨੂੰ ਦਸਤਾਰਾਂ ਸਿੱਟਦੇ ਆ। ਅਸੀਂ ਸਮਝਦੇ ਹਾਂ ਸਾਹਿਬ, ਜਿਹੜੀ ਗੱਲ ਮੈਂ ਉੱਥੇ ਨਾਰਾ ਪੜ੍ਹ ਕੇ ਆਇਆ, ਲਿਖਿਆ ਵੀ ਪੰਜਾਬੀਓ ਭੁੱਲ ਨਾ ਜਾਇਓ ਪੰਜਾਬ, ਪੰਜਾਬ ਦੀ ਰਵਾਇਤ ਨਾ ਭੁੱਲ ਜਾਇਓ।
ਇੱਕ ਹੋਰ ਤੁਸੀਂ ਗੱਲ ਕਰਨੀ ਕਿ ਅਹ, ਪਗੜੀ ਆਪਣਾ ਸਮਾਂ ਇਹਦਾ।
ਛੱਡੋ ਸਰ।